ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਜਿਸ ਤਰ੍ਹਾਂ ਇਹ ਅਸੀਂ ਗੱਲ ਕਰੀਏ ਗੁਗਰਾਂ ਦੀ ਹੋਵੇ ਚਾਹੇ ਅ, ਹਿਮਾਚਲ ਪ੍ਰਦੇਸ਼ ਦੀ ਹੋਵੇ, ਲੱਕੜ ਦੀ ਜਿਹੜੀ ਹੈ ਚੋਰੀ ਜਿਹੜੀ ਹੈ ਹੁੰਦੀ ਨਜ਼ਰ ਆਉਂਦੀਆਂ ਸੀ, ਪਰ ਹੁਣ ਜਿਹੜਾ ਪਹਿਲਾ ਅ, ਮਾਮਲਾ ਜਿਹੜਾ ਇੱਥੇ ਪੰਮੇ ਦੇ ਵਿੱਚ ਵੀ ਜਿੱਥੇ ਵੇਖਣ ਨੂੰ ਮਿਲਿਆ। ਰਾਤ ਜਿਹੜਾ ਆ ਅ, ਸੈਂਚੁਰੀ ਦੇ ਜਿਹੜੇ ਅ, ਕਰਮਚਾਰੀ ਸਨ, ਉਹਨਾਂ ਵੱਲੋਂ ਜਿਹੜੀ ਹੈ ਉਹਨਾਂ ਨੂੰ ਸੂਚਨਾ ਮਿਲਣ ਤੇ ਜਿਹੜੀ ਉਹਨਾਂ ਵੱਲੋਂ ਦਬਿਸ਼ ਦਿੱਤੀ ਗਈ। ਦੇਰ ਰਾਤ ਦੱਸਿਆ ਜਾ ਰਿਹਾ ਕਿ ਤਿੰਨ ਵਜੇ, ਬਾਰਾਂ ਵਜੇ ਤੋਂ ਬਾਅਦ ਜਿਹੜੇ ਇੱਥੇ ਸੈਂਚੁਰੀ ਵਿੱਚ ਕੁਝ ਨੌਜਵਾਨ ਵੜਦੇ ਹਨ ਤੇ ਉਸ ਤੋਂ ਬਾਅਦ ਜਿਹੜੀ ਹੈ ਸੈਂਚੁਰੀ ਜਿਹੜੇ ਅ, ਮਹਿਕਮੇ ਦੇ ਕਰਮਚਾਰੀ ਸਨ, ਉਹਨਾਂ ਵੱਲੋਂ ਇਹਨਾਂ ਦੀ ਨਾਕੇਬੰਦੀ ਕਰਕੇ ਜਿਹੜੀ ਹੈ ਇਸ ਗੱਡੀ ਨੂੰ ਹਿਰਾਸਤ ਵਿੱਚ ਲਿਆ ਗਿਆ। ਵੱਡੀ ਕਾਰਵਾਈ ਹੈਗੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਹੈਗੀ ਗੱਡੀ ਜਿਸ ਦੇ ਵਿੱਚ ਜਿਹੜੀ ਹੈ ਅ, ਖੈਰ ਲੱਦੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਗਿਰੋਹ ਜਿਹੜਾ ਆ ਕਾਫੀ ਫੈਲਿਆ ਹੋਇਆ ਹੈ, ਜਿੱਥੇ ਉਹ ਲਗਾਤਾਰ ਬਾਹਰ ਦੀ ਅ, ਇਲਾਕੇ ਦੇ ਵਿੱਚ ਜਿਹੜਾ ਹੈ ਲੱਕੜ ਚੋਰੀ ਕਰਦਾ ਸੀ, ਪਰ ਹੁਣ ਜਿਹੜਾ ਹੈ ਉਹਨਾਂ ਦੀ ਜਿਹੜੀ ਹੈ ਇਹ ਇੱਧਰ ਵੀ ਜਿਹੜਾ ਪੰਮੇ ਦੇ ਵਿੱਚ ਦਬਿਸ਼ ਦਿੱਤੀ ਗਈ ਹੈਗੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਮਹਿਕਮੇ ਦੇ ਕਰਮਚਾਰੀ ਜਿਹੜੇ ਨੇ ਰਾਤ ਦੇ ਤਿੰਨ ਵਜੇ ਤੋਂ ਹੀ ਜਿਹੜਾ ਹੈ ਇਸ ਅ, ਜੰਗਲਾਤ ਦੀ ਛਾਣਬੀਣ ਕਰਦੇ ਨਜ਼ਰ ਆ ਰਹੇ ਹਨ। ਤੇ ਉੱਥੇ ਹੀ ਗੱਲ ਕਰੀਏ ਤਾਂ ਜਿਹੜੇ ਮੌਕੇ ਤੇ ਜਿਹੜੇ ਇੱਥੇ ਅ, ਲੱਕੜ ਚੋਰੀ ਕਰ ਰਹੇ ਸੀ, ਉਹ ਫਰਾਰ ਦੱਸੇ ਜਾ ਰਹੇ ਹਨ। ਤੇ ਇੱਥੇ ਜਿਹੜੇ ਅ, ਮਹਿਕਮੇ ਦੇ ਅਧਿਕਾਰੀ ਸਨ ਆਪਣੇ ਅਭੀ ਜੀ, ਉਹਨਾਂ ਵੱਲੋਂ ਜਿਹੜੀ ਇਸ ਗੱਡੀ ਨੂੰ ਆਪਣੀ ਹਿਰਾਸਤ ਵਿੱਚ ਲੈ ਕੇ ਜਿਹੜਾ ਹੈ ਇਸ ਸਮੇਂ ਨਰੋਟ ਐਸਐਚਓ ਦੇ ਨਾਲ ਜਿਹੜਾ ਸੰਪਰਕ ਕਰਕੇ ਜਿਹੜਾ ਆ ਇਸ ਗੱਡੀ ਨੂੰ ਆਪਣੀ ਹਿਰਾਸਤ ਵਿੱਚ ਲਿਆ ਗਿਆ ਹੈ। ਤਸਵੀਰਾਂ ਤੁਸੀਂ ਫਿਰ ਵੀ ਲਗਾਤਾਰ ਦੇਖ ਸਕਦੇ ਹੋ ਵੀ ਇਹ ਅ, ਗੱਡੀ ਹੈਗੀ ਹੈ, ਬਿਲਕੁਲ ਲੋਡ ਕੀਤੀ ਹੋਈ ਹੈ। ਤੇ ਅਗਰ ਜੇ ਸਮੇਂ ਸਿਰ ਅ, ਇਹ ਕਰਮਚਾਰੀ ਇੱਥੇ ਨਹੀਂ ਪਹੁੰਚਦੇ ਤਾਂ ਇਹ ਲੱਕੜ ਜਿਹੜੀ ਆ ਉਹਨਾਂ ਵੱਲੋਂ ਅ, ਦੂਸਰੀ ਸਟੇਟ ਦੇ ਵਿੱਚ ਲੈ ਜਾ ਸਕਦੀ ਸੀ, ਪਰ ਹੁਣ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਗਈ ਹੈ। ਗੱਡੀ ਇੱਥੇ ਮੌਕੇ ਤੇ ਫੜੀ ਗਈ ਹੈ, ਐਸਐਚਓ ਨੂੰ ਅ, ਜਿਹੜਾ ਸੂਚਿਤ ਕੀਤਾ ਗਿਆ, ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਪਹੁੰਚ ਰਿਹਾ ਹੈਗਾ। ਤੇ ਵੱਡੇ ਜੇ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਉਹ ਵੀ ਜਿਹੜੇ ਅ, ਜੰਗਲਾਤ ਮਹਿਕਮੇ ਦੇ ਸਨ, ਉਹ ਵੀ ਇੱਥੇ ਜਿਹੜੇ ਪਹੁੰਚਦੇ ਨਜ਼ਰ ਆ ਰਹੇ ਸਨ। ਇੱਥੇ ਹੀ ਗੱਲਬਾਤ ਜਿਹੜੀ ਹੈ ਅ, ਮੌਕੇ ਤੇ ਜਿਹੜੇ ਅਭੀ ਆਪਣੇ ਇੱਥੇ ਦੇ ਸੈਂਚੁਰੀ ਦੇ ਅ, ਅਧਿਕਾਰੀ ਸਨ, ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਹੈਗੀ ਹੈ ਉਹ ਸੁਣਾਵਾਂਗੇ ਕਿ ਕਿਸ ਤਰ੍ਹਾਂ ਜਿਹੜੀ ਇਹਨਾਂ ਦੀ ਅ, ਇੱਕ ਟੀਮ ਬਣਾ ਕੇ ਜਿਹੜਾ ਹੈ ਇਹਨਾਂ ਲੋਕਾਂ ਨੂੰ ਆਪਣੀ ਹਿਰਾਸਤ ਵਿੱਚ ਲਿਆ ਗਿਆ ਹੈ ਤੇ ਅੱਗੇ ਦੀ ਕੀ ਇਹਨਾਂ ਦੀ ਕਾਰਵਾਈ ਹੈਗੀ। ਤੇ ਉੱਥੇ ਹੀ ਸਾਡੇ ਵੱਲੋਂ ਵੀ ਇਹ ਮੰਗ ਹੈਗੀ ਹੈ ਕਿ ਇਹਨਾਂ ਤੇ ਜਿਹੜੀ ਹੈ ਅ, ਨਕੇਲ ਕੱਸੀ ਜਾਵੇ, ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਏ, ਤਾਂ ਕਿ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਨਾ ਸਾਡੇ ਇਲਾਕੇ ਦੇ ਵਿੱਚ ਜਿਹੜੇ ਹੋਣ, ਜਿਹੜੇ ਚੋਰੀਆਂ ਦੇ ਵਾਰਦਾਤਾਂ ਨੂੰ ਦੇ- ਅੰਜਾਮ ਦੇ ਰਹੇ ਹਨ, ਉਹਨਾਂ ਨੂੰ ਜਿਹੜਾ ਸਬਕ ਸਿਖਾ ਸਕੀਏ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਜੀ, ਤੁਹਾਡੇ ਵੱਲੋਂ ਇਹ ਗੱਡੀ ਫੜੀ ਗਈ ਹੈ, ਲੱਕੜ ਜਿਹੜੀ ਹੈ ਇਹ ਮੇਰੇ ਹਿਸਾਬ ਨਾਲ ਖੈਰ ਹੈਗੀ ਹੈ।
ਹਾਂਜੀ।
ਅ, ਕਿੱਦਾਂ ਤੁਹਾਡੇ ਵੱਲੋਂ ਇਹ ਇਹ ਜਿਹੜੀ ਹੈ ਗੱਡੀ ਫੜੀ ਗਈ ਹੈ ਤੇ ਕਿਸ ਤਰ੍ਹਾਂ ਦਾ ਰਾਤ ਜਿਹੜਾ ਆ ਇੱਥੇ ਕਾਰੋਬਾਰੀ ਜਿਹੜੀ ਹੈ ਲੱਕੜ ਦੀ ਕਟਾਈ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਆਪਣੇ ਅਫਸਰਾਂ ਦੇ ਹੁਕਮਾਂ ਅਨੁਸਾਰ ਨਾਕੇ ਜਿਹੜੇ ਡੇਲੀ ਲਗਾਉਂਦੇ ਰਹਿੰਦੇ ਆ ਜੀ। ਸਾਡੇ ਜਿਹੜੇ ਬੰਦੇ ਅਸੀਂ ਰੱਖੇ ਹੋਏ ਆ ਆਪਣੇ ਡੇਲੀ ਵੇਜਰ, ਇਹ ਵੱਖ-ਵੱਖ ਥਾਵਾਂ ਦੇ ਰਾਤ ਨੂੰ ਹੁੰਦੇ ਆ। ਰਾਤ ਸਾਨੂੰ ਬਾਰਾਂ ਵਜੇ ਇਨਫੋਰਮੇਸ਼ਨ ਮਿਲੀ ਹੈ ਕਿ ਕੁਝ ਬੰਦੇ ਜਿਹੜੇ ਸਾਡੇ ਸੈਂਚਰੀ ਵਿੱਚ ਵੜੇ ਹੈਗੇ ਆ ਗਲਤ ਤਰੀਕੇ ਨਾਲ, ਔਰ ਅਸੀਂ ਉਸੇ ਵੇਲੇ ਐਕਸ਼ਨ ਲੈਂਦੇ ਹੋਏ ਪੁਲਿਸ ਦੀ ਸਹਾਇਤਾ ਨਾਲ ਲਈ ਆਪਾਂ, ਨਾਲ ਹੀ ਅਸੀਂ ਦੋ ਤਿੰਨ ਜਗ੍ਹਾ ਤੇ ਨਾਕਾ ਲਗਾ ਲਿਆ ਜੀ। ਜਦੋਂ ਅਸੀਂ ਆਏ ਆ ਜੀ ਇੱਥੇ, ਗੱਡੀ ਅਸੀਂ ਲੋਡ ਫੜ ਲਈ ਇਹਨਾਂ ਦੀ, ਇਹ ਸਾਨੂੰ ਵੇਖ ਕੇ ਫਰਾਰ ਹੋ ਗਏ ਆ। ਹੁਣ ਅਸੀਂ ਆਪਣਾ ਗੱਡੀ ਨੂੰ ਪੂਰੇ ਸੀਜ਼ ਕਰਾਂਗੇ ਇਹਨੂੰ ਤੇ ਨਾਲ ਥਾਣੇ ਇਹਨੂੰ ਦਿਆਂਗੇ ਐਸਐਚਓ ਸਾਹਿਬ ਨੂੰ ਲਿਖ ਕੇ। ਔਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਏ, ਤਾਂ ਜੋ ਕਿਉਂਕਿ ਇਹ ਜਿਹੜਾ ਗਰੋਹ ਹੈ ਇਹ ਕਾਫੀ ਮਤਲਬ ਕਿ ਇੱਕ ਸਾਲ ਦੋ ਸਾਲਾਂ ਤੋਂ ਕਾਫੀ ਐਕਟਿਵ ਹੈ ਜ਼ਿਲ੍ਹੇ 'ਚ। ਇਹਨਾਂ ਨੇ ਸਾਡੇ ਜ਼ਿਲ੍ਹੇ 'ਚ ਕਾਫੀ ਜਿਹੜੀ ਪਹਿਲਾਂ ਵੀ ਚੋਰੀਆਂ ਕੀਤੀਆਂ ਹੋਈਆਂ, ਵੱਖ-ਵੱਖ ਵੱਖ-ਵੱਖ ਥਾਵਾਂ ਤੇ ਜਿਹੜੇ ਚੋਰੀਆਂ ਕਰਦੇ ਰਹਿੰਦੇ ਆ। ਇਹ ਕਾਫੀ ਵੱਡਾ ਗਰੋਹ ਹੈਗਾ ਔਰ ਇਹਨਾਂ ਤੇ ਅਸੀਂ ਜਿਹੜਾ ਰਾਤ ਨੂੰ ਇਹਨਾਂ ਨੂੰ ਕਾਬੂ ਕੀਤਾ। ਔਰ ਮੈਂ ਪੁਲਿਸ ਐਸਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਜਨਾਬ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇ, ਤਾਂ ਜੋ ਦੁਬਾਰਾ ਇਹ ਕੰਮ ਨਾ ਹੋ ਸਕੇ।
ਅ, ਅਭੀ ਜੀ, ਦੇਖਿਆ ਗਿਆ ਕਿ ਇਹ ਅ, ਪਹਿਲਾਂ ਵੀ ਜਿਹੜੀ ਆ ਆਪਣੇ ਜੇ ਗੁਗਰਾਂ ਦੀ ਗੱਲ ਕਰੀਏ, ਉੱਥੇ ਵੀ ਜਿਹੜੀ ਲੱਕੜ ਚੋਰੀ ਹੁੰਦੀ ਸੀ। ਹੁਣ ਵੀ ਜਿਹੜਾ ਆ ਲਗਾਤਾਰ ਜਿਹੜੀ ਹੈ ਇਹਨਾਂ ਵੱਲੋਂ ਜਿਹੜੀ ਆ ਅ, ਮਹਿਕਮੇ ਦੇ ਅਧਿਕਾਰੀਆਂ ਤੇ ਵੀ ਜਿਹੜਾ ਦੇਖਿਆ ਗਿਆ ਵੀ ਪਿੱਛੇ ਹਮਲਾ ਵੀ ਹੋਇਆ ਸੀ। ਕੀ ਲੱਗਦਾ ਵੀ ਇਹ ਉਹੀ ਸ਼ਖਸ ਹੈਗੇ ਨੇ ਕਿ ਚਾਹੇ ਇਹਨਾਂ ਦਾ ਗਰੋਹ ਜਿਹੜਾ ਆ ਥਾਂ ਥਾਂ ਫੈਲਿਆ ਹੋਇਆ?
ਬਿਲਕੁਲ ਜੀ, ਇਹ ਇੱਕੋ ਹੀ ਗਰੋਹ ਹੈ, ਇਹਨਾਂ ਦੇ ਵੱਖ-ਵੱਖ ਸਾਰੇ ਫੈਲੇ ਹੋਏ ਆ। ਕਦੀ ਇਹ ਕਿਤੇ ਚੋਰੀ ਕਰ ਦਿੰਦੇ ਆ, ਕਦੀ ਕਿਤੇ ਕਰ ਦਿੰਦੇ ਆ। ਗੁਗਰਾਂ ਵੀ ਇਹਨਾਂ ਨੇ ਚਲੋ ਕੀਤੀ ਆ, ਸਾਡੇ ਬੰਦਿਆਂ ਨੇ ਇਹਨਾਂ ਤੇ ਕਾਰਵਾਈ ਵੀ ਟੈਰੀਟੋਰੀਅਲ ਵਾਲਿਆਂ ਨੇ ਕੀਤੀ ਆ, ਪਰ ਇਹਨਾਂ ਦੇ ਇੰਨੇ ਦਿਲ ਵਧੇ ਹੋਏ ਆ, ਇਹ ਮਤਲਬ ਕਿ ਦੇਖਦੇ ਨਹੀਂ, ਸੁਣਦੇ ਨਹੀਂ, ਸਿੱਧਾ ਮਤਲਬ ਕਿ ਕੱਟ ਕੇ ਤੇ ਲੈ ਜਾਂਦੇ ਆ। ਇਹਨਾਂ ਦੇ ਇੰਨੇ ਦਿਲ ਵਧੇ ਹੋਏ ਆ। ਔਰ ਅਸੀਂ ਮਤਲਬ ਪੁਲਿਸ ਪ੍ਰਸ਼ਾਸਨ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ। ਸਾਨੂੰ ਸਖਤ ਨਿਰਦੇਸ਼ ਹੈਗੇ ਆ ਕਿ ਜੇ ਕੋਈ ਗਲਤ ਮਤਲਬ ਕਿ ਇਦਾਂ ਦਾ ਕਦਮ ਨਹੀਂ ਹੋਣਾ ਚਾਹੀਦਾ, ਜੇ ਹੁੰਦਾ ਤੇ ਸਾਨੂੰ ਮਤਲਬ ਕਿ ਪੂਰੀ ਉਹ ਸਾਡਾ ਸਾਥ ਦਿੰਦੇ ਆ। ਕਾਫੀ ਇਸ ਮਾਮਲੇ 'ਚ ਸਖਤ ਹੈਗੇ ਆ ਜੀ ਉਹ।
ਖੈਰ ਤੋਂ ਇਲਾਵਾ ਕੋਈ ਹੋਰ ਵੀ ਲੱਕੜ ਦੀ ਕਟਾਈ ਹੋ ਰਹੀ ਹੈ ਤੇ ਚੋਰੀ ਦੀ ਗੱਲ?
ਨਹੀਂ, ਫਿਲਹਾਲ ਸਾਨੂੰ ਅਸੀਂ ਚੈੱਕ ਕੀਤਾ ਹੈ, ਖੈਰ ਹੀ ਪਾਈ ਗਈ ਆ। ਇਹ ਜਿਹੜੇ ਅਸੀਂ ਪੂਰੇ ਚੈੱਕ ਕਰਕੇ ਪੂਰੀ ਰਿਪੋਰਟ ਬਣਾ ਕੇ ਜਿਹੜੇ ਪੁਲਿਸ ਪ੍ਰਸ਼ਾਸਨ ਨੂੰ ਦੇ ਰਹੇ ਆ ਔਰ ਇਹਨਾਂ ਤੇ ਸਖਤ ਸਖਤ ਜਿਹੜੀ ਕਾਰਵਾਈ ਕਰਾਵਾਂਗੇ ਜੀ।